ਮੇਰੇ ਲੈਫਟ ਤੇ ਤੁਸੀਂ ਜਾਣਦੇ ਹੀ ਹੋ, ਅਮਿਤ ਦਾਖਾ ਜੀ ਬੈਠੇ ਆ, ਸੀਈਓ ਪੰਜਾਬ ਇਨਵੈਸਟ ਤੇ। ਮੇਰੇ ਰਾਈਟ ਤੇ ਜਸਬੀਰ ਸਿੰਘ ਜੀ ਹੈਗੇ, ਇਹ ਸੀਈਓ ਹੈਗੇ ਅੰਬਰ ਐਂਟਰਪ੍ਰਾਈਜ਼ਸ ਦੇ। ਇਹ ਪੰਜਾਬੀ ਹੈ, ਪੁਰਾਣੇ ਇਨਵੈਸਟਰ ਹੈ ਪੰਜਾਬ ਤੋਂ, ਪਰ ਇਹ ਫਿਰ ਕਿਤੇ ਚਲੇ ਗਏ ਸੀ, ਹੁਣ ਇਹਨਾਂ ਨੂੰ ਅਸੀਂ ਵਾਪਸ ਲੈ ਕੇ ਆਏ। ਇਹ ਜਿਹੜਾ ਐਂਬਰ ਗਰੁੱਪ ਹੈ, ਜੇ ਤੁਸੀਂ ਸੁਣਿਆ ਹੋਵੇ, ਇਹ ਕਈ ਕੰਪਨੀਆਂ ਲਈ ਏਅਰ ਕੰਡੀਸ਼ਨਰ ਬਣਾਉਂਦੇ ਆ। ਏਅਰ ਕੰਡੀਸ਼ਨਰ ਇੱਕ ਤਾਂ ਹੋ ਗਏ ਸਿੰਪਲ, ਜਿਸ ਤਰ੍ਹਾਂ ਇਹ ਸਾਰੀ ਕੰਪਨੀਆਂ ਲਈ ਬਣਾਉਂਦੇ ਆ, ਉਹਦੇ ਵਿੱਚ ਡਾਈਕਨ, ਮਿਤਸੂਬਿਸ਼ੀ, ਪੈਨਾਸੋਨਿਕ, ਹਿਟੈਚੀ, ਫੁਜਿਤਸੂ ਜਨਰਲ, ਐਲਜੀ, ਸੈਮਸੰਗ, ਵੋਲਟਾਸ, ਗੋਦਰੇਜ, ਤੁਸੀਂ ਨਾਮ ਲਓ, ਕੋਈ ਵੀ ਏਸੀ ਹੋਵੇ, ਉਹ ਇਹਨਾਂ ਦੀ ਮੈਨੂਫੈਕਚਰਿੰਗ ਫੈਸਿਲਿਟੀਆਂ 'ਚ ਬਣਦੇ। ਇਹਨਾਂ ਦੀਆਂ ਜਿਹੜੀਆਂ ਮੈਨੂਫੈਕਚਰਿੰਗ ਫੈਸਿਲਿਟੀਜ਼ ਹੈ, ਗਲੋਬਲੀ ਤੇਤੀ ਹੈਗੀਆਂ ਤੇ ਬਾਰਾਂ ਸੇਲਜ਼ ਆਫਿਸਸ ਹੈਗੇ ਆ ਵਰਲਡ ਓਵਰ। ਇਹ ਜਿਹੜੇ ਸਿਸਟਮ ਬਣਾਉਂਦੇ ਆ, ਇਹ ਰੇਲਵੇਜ਼ ਲਈ ਵੀ ਬਣਾਉਂਦੇ ਆ, ਡਿਫੈਂਸ ਲਈ ਵੀ ਬਣਾਉਂਦੇ ਆ। ਆਲਰੇਡੀ ਰਾਜਪੁਰੇ ਚ ਇਹਨਾਂ ਦੀ ਪ੍ਰੈਜ਼ੈਂਸ ਹੈਗੀ ਹੈ, ਆਰ ਐਂਡ ਡੀ ਸੈਂਟਰ ਉੱਥੇ ਇਹਨਾਂ ਦਾ ਇੱਕ ਹੈਗਾ ਤੇ ਪਲੱਸ ਇਹ ਉੱਥੇ ਇੱਕ ਮੈਨੂਫੈਕਚਰਿੰਗ ਫੈਸਿਲਿਟੀ ਹੈ ਜਿਹਦੇ ਵਿੱਚ ਸ਼ੀਟ ਮੈਟਲ ਬਣਾਉਂਦੇ ਆ। ਉਹ ਜਿਹੜੀ ਸ਼ੀਟ ਮੈਟਲ ਹੈ, ਉਹ ਡਿਫਰੈਂਟ ਕੰਪੋਨੈਂਟਸ ਚ ਯੂਜ਼ ਹੁੰਦੀ ਹੈ। ਅੱਜ ਜਿਹੜਾ ਇਹ ਅਨਾਉਂਸ ਕਰਨ ਜਾ ਰਹੇ ਆ, ਨਵਾਂ ਆਰ ਐਂਡ ਡੀ ਸੈਂਟਰ ਅਨਾਉਂਸ ਕਰਨ ਜਾ ਰਹੇ ਆ, ਜਿਹੜਾ ਕਿ ਰਾਜਪੁਰੇ ਚ ਆਏਗਾ, ਉਹਦੇ ਚ ਹਜ਼ਾਰ ਹਾਈਲੀ ਪੇਡ ਟੈਕਨੀਕਲ ਜੌਬਸ ਹੋਣਗੀਆਂ ਔਰ ਪੰਜ ਸੌ ਕਰੋੜ ਰੁਪਏ ਦੀ ਇਨਵੈਸਟਮੈਂਟ ਹੋਏਗੀ। ਇਹ ਜਿਹੜਾ ਇਹਨਾਂ ਦਾ ਗਰੁੱਪ ਹੈ, ਇਹਨਾਂ ਦਾ ਟੋਟਲ ਰੈਵਨਿਊ ਦਸ ਹਜ਼ਾਰ ਕਰੋੜ ਹੈ ਔਰ ਮਾਰਕੀਟ ਕੈਪ ਜਿਹੜਾ ਇਹਨਾਂ ਦਾ ਹੈਗਾ ਸਤਾਈ ਹਜ਼ਾਰ ਕਰੋੜ ਰੁਪਏ ਇਹਨਾਂ ਦਾ ਮਾਰਕੀਟ ਕੈਪ ਹੈ। ਕਿ ਜਿਹੜੀਆਂ ਇਹ ਇਨਵੈਸਟਮੈਂਟਸ ਲੈ ਕੇ ਆ ਰਹੇ ਆ, ਇਹਦੇ ਨਾਲ ਦੋ ਚੀਜ਼ਾਂ ਪ੍ਰੂਵ ਹੁੰਦੀਆਂ। ਇੱਕ ਤਾਂ ਇਹਨਾਂ ਦੀ ਹੁਣ ਤਸੱਲੀ ਹੈ ਕਿ ਟਾਈਮ ਹੈ ਵੀ ਹੁਣ ਪੰਜਾਬ ਵਿੱਚ ਆਪਾਂ ਐਕਸਪੈਂਡ ਕਰੀਏ। ਪੰਜਾਬ ਇਨਵੈਸਟ ਦੇ ਇਹਨਾਂ ਨੇ ਸਿਸਟਮ ਸਮਝੇ। ਦੂਜੀ ਗੱਲ ਇਹ ਪ੍ਰੂਵ ਕਰਦੀ ਹੈ, ਜੇ ਆਰ ਐਂਡ ਡੀ ਸੈਂਟਰ ਇੱਥੇ ਆ ਰਿਹਾ ਤੇ ਸਕਿੱਲ ਦੀ ਅਵੇਲੇਬਿਲਟੀ ਪੰਜਾਬ 'ਚ ਹੈਗੀ। ਸੋ ਮੈਂ ਦੁਬਾਰਾ ਦੁਬਾਰਾ ਕਹਿੰਦਾ ਕਿ ਜਿਹੜਾ ਸਕਿੱਲ ਦੀ ਕਮੀ ਆਪਣੇ ਹੈ ਨਹੀਂ। ਇਹਨਾਂ ਨੇ ਪਲਾਂਟ ਜ਼ਰੂਰ ਬਾਹਰ ਲਗਾ ਲਏ, ਇਹ ਮੇਰੇ ਕੋਲ ਬੈਠੇ ਆਪ ਦੱਸਣਗੇ, ਪਰ ਹਰ ਜਗ੍ਹਾ ਵੀਹ ਪੱਚੀ ਪਰਸੈਂਟ ਤੋਂ ਲੈ ਕੇ ਚਾਲੀ ਪਰਸੈਂਟ ਪੰਜਾਬੀ ਹੀ ਕੰਮ ਕਰਦੇ ਨੇ। ਕਿਉਂ? ਕਿਉਂਕਿ ਅੱਗੇ ਕੀ ਹੁੰਦਾ ਸੀਗਾ ਕਿ ਉਹਨਾਂ ਨੂੰ ਜੌਬ ਓਪਰਚੁਨਿਟੀਜ਼ ਘੱਟ ਸੀ। ਅਸੀਂ ਉਹ ਓਪਰਚੁਨਿਟੀਜ਼ ਕ੍ਰੀਏਟ ਕਰ ਰਹੇ ਹਾਂ ਤਾਂ ਕਿ ਸਾਡੇ ਪੰਜਾਬੀ ਯੂਥ ਨੂੰ ਬਾਹਰ ਨਾ ਜਾਣਾ ਪਵੇ, ਉਹ ਇੱਥੇ ਹੀ ਕੰਮ ਕਰਨ, ਆਪਣੇ ਕਲਚਰ ਦੇ ਕੋਲ ਰਹਿਣ, ਆਪਣੇ ਘਰਦਿਆਂ ਦੇ ਕੋਲ ਰਹਿਣ, ਆਪਣੇ ਰਿਸ਼ਤੇਦਾਰਾਂ ਦੇ ਕੋਲ ਰਹਿਣ। ਔਰ ਕੰਪਨੀਆਂ ਨੂੰ ਵੀ ਜਿਹੜਾ ਸਕਿੱਲ ਹੈ ਪੰਜਾਬ 'ਚ, ਉਹ ਘੱਟੋ ਘੱਟ ਚਾਲੀ ਤੋਂ ਪੰਜਾਹ ਪਰਸੈਂਟ ਸਸਤਾ ਮਿਲਦਾ। ਆਪਣੇ ਮੋਹਾਲੀ ਵਿੱਚ ਇੰਟਰਨੈਸ਼ਨਲ ਏਅਰਪੋਰਟ ਹੈ, ਏਅਰਪੋਰਟ ਤੋਂ ਜਿਹੜਾ IT city ਹੈ ਸਾਡੀ, ਪੰਦਰਾਂ ਮਿੰਟ ਵੀਹ ਮਿੰਟ ਤੋਂ ਪਹੁੰਚ ਜਾਂਦੇ। ਇਹਨਾਂ ਨੇ ਰਾਜਪੁਰੇ ਲਗਾਣੀ ਹੈ ਫੈਕਟਰੀ, ਉੱਥੇ ਡਿਪੈਂਡਿੰਗ ਅਪਨ ਦੀ ਟ੍ਰੈਫਿਕ ਤੀਹ ਮਿੰਟ ਤੋਂ ਪੰਤਾਲੀ ਮਿੰਟ 'ਚ ਪਹੁੰਚ ਜਾਂਦੇ। ਸੋ ਇਹ ਬੜੀ ਖੁਸ਼ੀ ਦੀ ਗੱਲ ਹੈ ਆਪਣੇ ਸੂਬੇ ਲਈ ਕਿ ਐਂਬਰ ਐਂਟਰਪ੍ਰਾਈਜ਼ਸ ਦਾ ਇਹ ਆਰ ਐਂਡ ਡੀ ਸੈਂਟਰ ਇੱਥੇ ਬਣਨ ਜਾ ਰਿਹਾ ਔਰ ਇਹ ਆਰ ਐਂਡ ਡੀ ਸੈਂਟਰ ਆਪਣੇ ਪ੍ਰੋਡਕਟਸ ਲਈ ਤਾਂ ਬਣਾਉਣਗੇ, ਜੇ ਫਰਦਰ ਵੀ ਕਿਸੇ ਨੂੰ ਹੈਲਪ ਚਾਹੀਦੀ ਹੋਏਗੀ, ਉਹ ਵੀ ਇਹ R and D center, they will put it open for them to use.